ਗੈਸ ਟੈਂਕਰ ਦੀ ਐਕਸੀਡੈਂਟ ਹੋਇਆ ਸੀਗਾ, ਇੱਕ ਪਿਕਅਪ ਗੱਡੀ ਜਿਹੜੀ ਆ ਰਹੀ ਸੀਗੀ ਔਨ hoshiarpur ਜਲੰਧਰ ਜਿਹੜਾ ਰੋਡ ਜਾਂਦਾ ਆਦਮਪੁਰ ਨੂੰ, ਤੇ it was a tragic accident because gas ਸੀਗੀ ਤੋਂ ਲੀਕੇਜ ਹੋ ਗਈ ਐਕਸੀਡੈਂਟ ਦੇ ਵਿੱਚ ਐਂਡ ਇੱਕ ਬੜਾ ਬਲਾਸਟ ਹੋਇਆ ਸੀ। ਪਿੰਡ ਵਾਲਿਆਂ ਤੋਂ ਐਂਡ ਵੱਖ-ਵੱਖ ਥਾਵਾਂ ਤੋਂ ਸਾਨੂੰ ਇਤਲਾਹ ਮਿਲੀ ਕਿ ਇੱਥੇ ਪਿਲਫਰੇਜ ਦਾ ਕੰਮ ਹੁੰਦਾ ਹੈ, ਜਿਹਦੇ ਵਿੱਚ ਕੀ ਇਹ ਗੈਸ ਕੱਢੀ ਜਾਂਦੀ ਹੈ ਐਂਡ ਇਲੀਗਲੀ ਉਹ ਗੈਸ ਨੂੰ ਮੇਕ ਸ਼ਿਫਟ ਅਰੇਂਜਮੈਂਟਸ ਨਾਲ ਸਿਲੰਡਰਸ ਦੇ ਵਿੱਚ ਪਾ ਕੇ ਬਲੈਕ ਮਾਰਕੀਟਿੰਗ ਹੁੰਦੀ ਹੈ। ਚਾਰ ਅਸੀਂ ਅਕਿਊਜ਼ਡ ਫੜੇ ਹੈਗੇ, ਸੁਖਚੈਨ ਸਿੰਘ ਸੁੱਖਾ ਜੋ ਕਿ PS Bullowal Hoshiarpur ਦਾ ਹੈਗਾ, ਇੱਕ ਅਵਤਾਰ ਸਿੰਘ ਹੈਗਾ, ਇਹ ਵੀ ਬੁੱਲੋਵਾਲ ਦਾ ਰਹਿਣ ਵਾਲਾ ਹੈ ਤੇ PS Bullowal ਦਾ ਹੈਗਾ, ਰਮੇਸ਼ ਕੁਮਾਰ ਐਂਡ ਰਾਜਕੁਮਾਰ, ਇਹ ਜਲੰਧਰ ਦੇ ਰਹਿਣ ਵਾਲੇ। ਜੋ ਸੁਖਚੈਨ ਸਿੰਘ ਸੁੱਖਾ, ਇਹਦੇ ਤੋਂ ਸਾਨੂੰ ਬਰਾਮਦਗੀ ਹੋਈ 10 LPG ਦੇ ਸਿਲੰਡਰ ਤੇ ਇੱਕ ਫੈਬਰੀਕੇਟਿਡ ਪਾਈਪ ਨੋਜ਼ਲ, ਜਿਹਨੂੰ ਆਪਾਂ ਕਹਿ ਸਕਦੇ ਹਾਂ for filling of this gas, ਉਹ ਅਸੀਂ ਰਿਕਵਰ ਕੀਤੀ ਫਰੋਮ his residential house, ਜਿਹੜਾ ਕਿ ਇਹਨਾਂ ਨੇ ਬਣਾਇਆ ਹੋਇਆ ਉੱਥੇ, ਜੋ ਕਿ ਆਦਮਪੁਰ ਨੂੰ ਜਿਹੜਾ ਰੋਡ ਜਾਂਦਾ ਉੱਥੇ ਹੀ ਇੱਕ ਫੈਸਿਲਿਟੀ ਬਣਾਈ ਹੋਈ ਹੈ, ਜੋ ਕਿ ਇਹ ਦਿਖਾਉਂਦੇ ਹੈਗੇ ਏਵਜ ਹੈਗੀ ਕਿ ਟੈਂਟਿੰਗ ਦਾ ਕੰਮ ਹੁੰਦਾ ਉੱਥੇ। ਬਟ ਜਦੋਂ ਅਸੀਂ ਰੇਡ ਕੀਤਾ ਤੇ ਉੱਥੋਂ ਵੀ ਸਾਨੂੰ ਬਰਾਮਦਗੀ ਹੋਈ ਹੈ ਨੀਅਰ ਅਬਾਊਟ 40 ਸਿਲੰਡਰ ਤੇ ਐਦਾਂ ਹੀ ਨੋਜ਼ਲ ਤੇ 9 ਆਇਲ ਡਰਮਸ ਉੱਥੋਂ ਮਿਲੇ ਹੈਗੇ। ਜੋ ਟਰੱਕ ਦਾ ਡਰਾਈਵਰ ਸੀਗਾ, ਉਹਦੀ ਆਇਡੈਂਟੀਫਿਕੇਸ਼ਨ ਹੋਈ ਜੀ, ਉਹ ਸੁਖਜੀਤ ਸਿੰਘ ਹੈਗਾ ਜੋ ਕਿ ਖੰਨੇ ਦਾ ਰਹਿਣ ਵਾਲਾ ਹੈ, ਜੋ ਇਸ ਟਰੱਕ ਨੂੰ ਚਲਾ ਰਿਹਾ ਸੀ, ਬਟ ਉਹਦੀ ਇਸ ਇਨਸੀਡੈਂਟ ਦੇ ਵਿੱਚ ਡੈਥ ਹੋ ਚੁੱਕੀ ਹੈ। ਪਰਸੋਂ 22 ਦੀ ਰਾਤ ਨੂੰ ਇੱਕ ਅਨਫੋਰਚੂਨੇਟ ਇਨਸੀਡੈਂਟ ਹੋਇਆ ਸੀਗਾ, ਜਿਹਦੇ ਵਿੱਚ ਕਿ ਇੱਕ ਗੈਸ ਟੈਂਕਰ ਦੀ ਐਕਸੀਡੈਂਟ ਹੋਇਆ ਸੀਗਾ, ਇੱਕ ਪਿਕਅਪ ਗੱਡੀ ਜਿਹੜੀ ਆ ਰਹੀ ਸੀਗੀ ਔਨ hoshiarpur ਜਲੰਧਰ ਜਿਹੜਾ ਰੋਡ ਜਾਂਦਾ ਆਦਮਪੁਰ ਨੂੰ, ਤੇ it was a tragic accident because gas ਸੀਗੀ ਤੋਂ ਲੀਕੇਜ ਹੋ ਗਈ ਐਕਸੀਡੈਂਟ ਦੇ ਵਿੱਚ ਐਂਡ ਇੱਕ ਬੜਾ ਬਲਾਸਟ ਹੋਇਆ ਸੀ, ਜਿਹਦੇ ਵਿੱਚ ਕਿ ਨੀਅਰ ਅਬਾਊਟ 23 ਬੰਦਿਆਂ ਨੂੰ ਸੱਟਾਂ ਆਈਆਂ, ਦੇ ਗੋਟ ਇੰਜਰਡ। ਬਟ ਜਿੱਦਾਂ ਹੀ ਸਾਨੂੰ ਪਤਾ ਲੱਗਿਆ, ਨੀਅਰ ਅਬਾਊਟ ਰਾਤ ਦੇ 10 ਵਜੇ ਦੇ ਅਰਾਊਂਡ ਸਾਨੂੰ ਪਤਾ ਲੱਗਿਆ ਸੀਗਾ, ਨਾਲ ਦੀ ਨਾਲ ਸਾਡੇ ਸੀਨੀਅਰ ਅਧਿਕਾਰੀ DSP, SP and even I also went to the spot, ਤੇ ਨਾਲ ਹੀ ਉੱਥੇ ਜੋ ਮੈਡੀਕਲ ਏਡ ਵਾਸਤੇ ਐਂਬੂਲੈਂਸਸ, ਫਾਇਰ ਬ੍ਰਿਗੇਡ ਵੀ ਅਸੀਂ ਤਲਬ ਕਰ ਲਈ। DC ਸਾਹਿਬ, ਮਾਨਯੋਗ ਮੰਤਰੀ ਸਾਹਿਬ ਡਾਕਟਰ ਰਵਜੋਤ ਜੀ, MLA Jimpa Sahib, everybody went to the spot, ਤੁਰੰਤ ਪਹੁੰਚ ਗਏ ਸੀਗੇ। ਵਿਦ the help of ਜੋ ਵਿਲੇਜਸ ਹੈਗੇ ਮੰਡਿਆਲਾ ਪਿੰਡ ਦੇ, ਉਹਨਾਂ ਦੀ ਮਦਦ ਨਾਲ ਇਸ ਅੱਗ ਤੇ ਕਾਬੂ ਪਾਇਆ ਗਿਆ। ਜਿਹੜੇ ਕਿ ਵਿਕਟਿਮ ਸੀਗੇ, ਉਹਨਾਂ ਨੂੰ ਫੌਰੀ ਤੌਰ ਤੇ ਮੈਡੀਕਲ ਟਰੀਟਮੈਂਟ ਵਾਸਤੇ ਸਿਵਲ ਹਸਪੀਟਲ ਵਿੱਚ ਲਿਜਾਇਆ ਗਿਆ ਤੇ ਅੱਗੇ ਟਰਸ਼ਰੀ ਕੇਅਰ ਵਾਸਤੇ ਅੱਗੇ ਮੂਵ ਕੀਤਾ ਗਿਆ। ਐਂਡ ਜਿੱਦਾਂ ਹੀ ਅਸੀਂ ਉੱਥੇ ਪਹੁੰਚੇ ਸੀਗੇ, ਅਸੀਂ ਵੀ ਲੀਗਲ ਪ੍ਰੋਸੀਡਿੰਗ ਸਟਾਰਟ ਕਰਦੇ ਹੋਏ ਇੱਕ FIR 119 number Bullowal police station ਦੇ ਵਿੱਚ ਦਰਜ ਕੀਤੀ ਸੀਗੀ, ਜਿਹੜੀ ਤਫਤੀਸ਼ ਦੇ ਵਿੱਚ ਜੋ ਟਰੱਕ ਦਾ ਡਰਾਈਵਰ ਸੀਗਾ, ਉਹਦੀ ਆਇਡੈਂਟੀਫਿਕੇਸ਼ਨ ਹੋਈ ਜੀ। ਉਹ ਸੁਖਜੀਤ ਸਿੰਘ ਹੈਗਾ, ਜੋ ਕਿ ਖੰਨੇ ਦਾ ਰਹਿਣ ਵਾਲਾ ਹੈ, ਜੋ ਇਸ ਟਰੱਕ ਨੂੰ ਚਲਾ ਰਿਹਾ ਸੀ, ਬਟ ਉਹਦੀ ਇਸ ਇਨਸੀਡੈਂਟ ਦੇ ਵਿੱਚ ਡੈਥ ਹੋ ਚੁੱਕੀ ਹੈ। ਤੇ ਫਿਰ ਨਾਲ ਦੀ ਨਾਲ ਹੀ ਅਸੀਂ ਉੱਥੇ ਪਹੁੰਚੇ ਸੀਗੇ ਤੇ ਪਿੰਡ ਵਾਲਿਆਂ ਤੋਂ ਐਂਡ ਵੱਖ-ਵੱਖ ਥਾਵਾਂ ਤੋਂ ਸਾਨੂੰ ਇਤਲਾਹ ਮਿਲੀ ਕਿ ਇੱਥੇ ਪਿਲਫਰੇਜ ਦਾ ਕੰਮ ਹੁੰਦਾ ਹੈ, ਜਿਹਦੇ ਵਿੱਚ ਕੀ ਇਹ ਗੈਸ ਕੱਢੀ ਜਾਂਦੀ ਹੈ ਐਂਡ ਇਲੀਗਲੀ ਉਹ ਗੈਸ ਨੂੰ ਮੇਕ ਸ਼ਿਫਟ ਅਰੇਂਜਮੈਂਟਸ ਨਾਲ ਸਿਲੰਡਰਸ ਦੇ ਵਿੱਚ ਪਾ ਕੇ ਬਲੈਕ ਮਾਰਕੀਟਿੰਗ ਹੁੰਦੀ ਹੈ। ਤੇ ਅਸੀਂ ਇੱਕ ਹੋਰ FIR, 120 number FIR Bullowal ਥਾਣੇ ਦੇ ਵਿੱਚ ਹੀ ਦਰਜ ਕੀਤੀ ਤੁਰੰਤ, ਐਂਡ ਉਹਦੇ ਵਿੱਚ ਅਸੈਂਸ਼ੀਅਲ ਕਮੋਡਿਟੀ ਐਕਟ ਐਂਡ ਵੱਖ-ਵੱਖ ਜਿਹੜੇ ਕਿ BNSS ਦੇ sections and Liquid Petroleum Gas Supply and Control Order ਹੈਗਾ, ਉਹਦੇ ਸੈਕਸ਼ਨਸ ਦੇ ਵਿੱਚ ਹੀ ਇਹ FIR ਦਰਜ ਕੀਤੀ। During the investigation of this case, we have arrested ਚਾਰ ਅਸੀਂ ਅਕਿਊਜ਼ਡ ਫੜੇ ਹੈਗੇ। ਸੁਖਚੈਨ ਸਿੰਘ ਸੁੱਖਾ, ਜੋ ਕਿ PS Bullowal Hoshiarpur ਦਾ ਹੈਗਾ, ਇੱਕ ਅਵਤਾਰ ਸਿੰਘ ਹੈਗਾ, ਇਹ ਵੀ ਬੁੱਲੋਵਾਲ ਦਾ ਰਹਿਣ ਵਾਲਾ ਹੈ ਤੇ PS Bullowal ਦਾ ਹੈਗਾ, ਰਮੇਸ਼ ਕੁਮਾਰ ਐਂਡ ਰਾਜਕੁਮਾਰ, ਇਹ ਜਲੰਧਰ ਦੇ ਰਹਿਣ ਵਾਲੇ ਆ। ਇਹ ਚਾਰਾਂ ਨੂੰ ਅਸੀਂ ਅਰੈਸਟ ਕੀਤਾ ਹੈਗਾ। ਜੋ ਸੁਖਚੈਨ ਸਿੰਘ ਸੁੱਖਾ, ਇਹਦੇ ਤੋਂ ਸਾਨੂੰ ਬਰਾਮਦਗੀ ਹੋਈ 10 LPG ਦੇ ਸਿਲੰਡਰ ਤੇ ਇੱਕ ਫੈਬਰੀਕੇਟਿਡ ਪਾਈਪ ਨੋਜ਼ਲ, ਜਿਹਨੂੰ ਆਪਾਂ ਕਹਿ ਸਕਦੇ ਹਾਂ for filling of this gas, ਉਹ ਅਸੀਂ ਰਿਕਵਰ ਕੀਤੀ ਫਰੋਮ his residential house, ਜਿਹੜਾ ਕਿ ਇਹਨਾਂ ਨੇ ਬਣਾਇਆ ਹੋਇਆ ਉੱਥੇ। ਇਹਦਾ ਪਿੰਡ ਹੈਗਾ ਰਾਮਨਗਰ ਡੇਹਾ, ਉਹ ਨੇੜੇ ਹੀ ਹੈਗਾ ਮੰਡਿਆਲਾ ਜਿਹੜਾ ਇਹ ਪਿੰਡ ਹੈ, ਉਹਦੇ ਨਾਲ ਹੀ ਹੈ। ਇਹਨੇ ਘਰ ਬਣਾਇਆ ਹੋਇਆ ਆਪਣਾ ਬਾਹਰਵਾਈ ਪਿੰਡ ਤੋਂ, ਤੇ ਉੱਥੇ ਜਿਹੜਾ ਮੱਝਾਂ ਵਾਸਤੇ ਸ਼ੈੱਡ ਹੁੰਦਾ, ਉਹਦੇ ਵਿੱਚ ਇਹ ਕੰਮ ਕਰਦਾ ਸੀ। ਤੇ ਇੱਕ ਹੋਰ ਅਸੀਂ ਰੇਡ ਕੀਤੀ ਔਨ ਇਨਫੋਰਮੇਸ਼ਨ ਬੇਸਿਸ ਤੇ, ਜਿਹੜਾ ਹੈ ਅਵਤਾਰ ਸਿੰਘ, ਰਮੇਸ਼ ਐਂਡ ਰਾਜਕੁਮਾਰ, ਇਹਨਾਂ ਦਾ ਇੱਕ ਅਲੱਗ ਗਿਰੋਹ इन्होंने ਬਣਾਇਆ ਹੋਇਆ ਹੈ, ਜੋ ਕਿ ਆਦਮਪੁਰ ਨੂੰ ਜਿਹੜਾ ਰੋਡ ਜਾਂਦਾ, ਉੱਥੇ ਹੀ ਇੱਕ ਫੈਸਿਲਿਟੀ ਬਣਾਈ ਹੋਈ ਹੈ, ਜੋ ਕਿ ਇਹ ਦਿਖਾਉਂਦੇ ਹੈਗੇ ਏਵਜ ਹੈਗੀ ਕਿ ਟੈਂਟਿੰਗ ਦਾ ਕੰਮ ਹੁੰਦਾ ਉੱਥੇ। ਬਟ ਜਦੋਂ ਅਸੀਂ ਰੇਡ ਕੀਤਾ ਤੇ ਉੱਥੋਂ ਵੀ ਸਾਨੂੰ ਬਰਾਮਦਗੀ ਹੋਈ ਹੈ ਨੀਅਰ ਅਬਾਊਟ 40 ਸਿਲੰਡਰ ਤੇ ਐਦਾਂ ਹੀ ਨੋਜ਼ਲ ਤੇ 9 ਆਇਲ ਡਰਮਸ ਉੱਥੋਂ ਮਿਲੇ ਹੈਗੇ। ਤੇ ਇਨ ਟੋਟਲ ਇਹ ਚਾਰ ਬੰਦਿਆਂ ਤੋਂ ਸਾਨੂੰ 50 LPG cylinders, 9 oil drums ਤੇ ਫੈਬਰੀਕੇਟਿਡ ਨੋਜ਼ਲਸ ਤੇ ਪਾਈਪਸ ਸਾਨੂੰ ਬਰਾਮਦ ਹੋਈ ਹੈ। ਤੇ ਜਿਹੜਾ ਇਹ ਅਵਤਾਰ ਸਿੰਘ ਹੈ, ਇਹਦਾ ਪਹਿਲਾਂ ਕ੍ਰਿਮੀਨਲ ਪਾਸਟ ਵੀ ਸਾਡੇ ਕੋਲ ਸਾਹਮਣੇ ਆਇਆ, ਇਹਦੇ ਤੇ ਪਹਿਲਾਂ ਸੱਤ ਪਰਚੇ ਦਰਜ ਹੈ। ਤੇ ਇਹ ਇਹਨਾਂ ਦੀ ਮੋਡਸ ਆਪਰੈਂਡਾਈ ਸੀਗੀ, ਕਿਉਂਕਿ ਜਿਹੜਾ ਇਹ ਅਵਤਾਰ ਸਿੰਘ ਹੈ, ਇਹ ਖੁਦ ਗੈਸ ਟੈਂਕਰ ਦਾ ਡਰਾਈਵਰ ਰਿਹਾ ਹੈ ਤੇ ਇਹਦੀ ਵਾਕਫੀਅਤ ਵੀ ਸੀਗੀ, ਤੇ ਇਹ ਗੈਸ ਟੈਂਕਰ ਡਰਾਈਵਰਸ ਦੇ ਨਾਲ ਮਿਲੀ ਭੁਗਤ ਕਰਕੇ ਆਪਣੀ ਇੱਥੇ ਏਰੀਆ ਦੇ ਵਿੱਚ ਲਿਜਾ ਕੇ ਮੇਕਸ਼ਿਫਟ ਅਰੇਂਜਮੈਂਟਸ ਦੇ ਥਰੂ ਗੈਸ ਨੂੰ ਕੱਢਦੇ ਸੀਗੇ ਤੇ ਇਨ ਸਿਲੰਡਰਸ ਦੇ ਵਿੱਚ ਭਰ ਕੇ, because it was ਉਹਨਾਂ ਵਾਸਤੇ ਫ੍ਰੀ ਦਾ ਸਿਸਟਮ ਸੀ ਤੇ ਇਹ ਲੈਸ ਮਾਰਕੀਟ ਰੇਟ ਤੋਂ ਘੱਟ ਤੇ ਇਹ ਸਪਲਾਈ ਕਰਦੇ ਸੀਗੇ। ਤੇ ਹਾਲ ਕੀ ਘੜੀ ਇਹਦੇ ਨਾਲ ਸਾਡੇ ਦੋ ਇਹਨਾਂ ਦੇ ਜੋ ਇਹ ਗਿਰੋਹ ਬਣੇ ਹੋਏ ਸੀਗੇ, ਇਹ ਅਸੀਂ ਫੜੇ ਹੈਗੇ। ਇਹਦੇ ਨਾਲ ਨਾਲ ਟੂ ਪ੍ਰੀਵੈਂਟ ਦਿਸ ਕਿ ਜਿਹੜਾ ਇਹ ਵਕੂਆ ਹੋਇਆ, ਇਹ ਪਿਲਫਰੇਜ ਚੱਲਦੀ ਹੈ, ਡੀਸੀ ਸਾਹਿਬ, ਡਿਪਟੀ ਕਮਿਸ਼ਨਰ ਸਾਹਿਬ ਵੱਲੋਂ ਵੀ ਇੱਕ ਤਾਂ ਮੈਜਿਸਟਰੀਅਲ ਇਨਕੁਆਇਰੀ ਆਲਰੇਡੀ ਐਸਟੈਬਲਿਸ਼ ਕਰਤੀ ਹੈਗੀ ਤੇ ਦੋ ਅਸੀਂ ਇੱਕ ਇਹਨਾਂ ਨੇ ਪਿਲਫਰੇਜ ਵਾਸਤੇ ਇੱਕ ਹੋਰ ਕਮੇਟੀ ਬਣਾਈ ਹੈ, ਜਿਹਦੇ ਵਿੱਚ ਵੱਖ-ਵੱਖ ਡਿਪਾਰਟਮੈਂਟਸ ਦੇ ਰਿਪਰੈਜ਼ੈਂਟੇਟਿਵਸ ਹੈਗੇ। They'll be representatives from District Food and Supplies Controller Office and ਇੱਕ Punjab Police Pollution Control Board ਤੇ BDPO, police representative and also Deputy Director Factories. This is for the pilferage ਕਿ ਜਿਹੜੀ ਇਹ ਨਿਕਾਲਦੇ ਆ, ਕੱਢਦੇ ਆ ਗੈਸ। ਐਦਾਂ ਹੀ ਜੀ ਜਿਹੜੇ ਵਹੀਕਲ, because ਇੱਥੇ ਸਾਡਾ ਬੋਟਲਿੰਗ ਪਲਾਂਟ ਹੈਗਾ ਐਚਪੀ ਦਾ ਤੇ ਕਾਫੀ ਮੂਵਮੈਂਟ ਹੁੰਦੀ ਹੈ ਗੈਸ ਟੈਂਕਰਸ the and cylinders ਦੇ ਨਾਲ ਵਹੀਕਲਸ ਮੂਵ ਕਰਦੇ ਆ, ਉਹਨਾਂ ਦੀ ਰੋਕਥਾਮ ਵਾਸਤੇ, ਉਹਨਾਂ ਨੂੰ ਮੂਵਮੈਂਟ ਨੂੰ ਰੈਗੂਲੇਟ ਕਰਨ ਵਾਸਤੇ RTA Hoshiarpur along with police and XEN and PWD National Highways, ਇਹਨਾਂ ਦੀ ਵੀ ਇੱਕ ਕਮੇਟੀ ਬਣਾਈ ਗਈ ਹੈ ਐਂਡ ਇੱਕ ਮੈਜਿਸਟਰੀਅਲ ਇਨਕੁਆਇਰੀ ਏਡੀਸੀ hoshiarpur ਦੇ ਥੱਲੇ ਚਲਾਈ ਜਾ ਰਹੀ ਹੈ। ਅੱਜ ਵੀ ਥੋੜ੍ਹਾ ਸਾ ਲੋਕਾਂ ਦੇ ਵਿੱਚ ਰੋਸ਼ ਸੀਗਾ ਤੇ ਮਾਨਯੋਗ ਮੰਤਰੀ ਸਾਹਿਬ ਡਾਕਟਰ ਰਵਜੋਤ ਜੀ, ਡੀਸੀ ਸਾਹਿਬ ਤੇ ਮੈਂ ਉੱਥੇ ਗਏ ਸੀਗੇ। ਲੋਕਾਂ ਦੀ ਅਸੀਂ ਦੁੱਖ ਤਕਲੀਫ ਨੂੰ ਸੁਣਿਆ, ਉਹਨਾਂ ਦੀ ਜਿਹੜੀ ਗੱਲਾਂ ਸੀਗੀ, ਜੋ ਜੋ ਮਨ ਦੇ ਵਿੱਚ ਉਹਨਾਂ ਦੇ ਕੋਈ ਡਾਊਟਸ ਹੈਗੇ, ਉਹ ਸਾਰੀ ਗੱਲਾਂ ਅਸੀਂ ਸੁਣੀ ਤੇ ਮਾਨਯੋਗ ਮੰਤਰੀ ਸਾਹਿਬ ਨੇ ਵੀ ਉਹਨਾਂ ਨੂੰ ਆਸ਼ਵਾਸਨ ਦਿੱਤਾ ਹੈ ਐਡਮਿਨਿਸਟ੍ਰੇਸ਼ਨ ਵੱਲੋਂ, ਪੁਲਿਸ ਵੱਲੋਂ, ਸਰਕਾਰ ਵੱਲੋਂ ਕਿ ਸਾਰਾ ਪ੍ਰਸ਼ਾਸਨ ਉਹਨਾਂ ਵਾਸਤੇ ਖੜਾ ਹੈਗਾ। ਜੋ ਵੀ ਹੈਲਪ, ਅਸਿਸਟੈਂਸ, ਜੋ ਕੁਝ ਚਾਹੀਦਾ ਹੈ, ਉਹ ਉਹਨਾਂ ਨੂੰ ਮਿਲੇਗਾ। ਉਹਨਾਂ ਦਾ ਫ੍ਰੀ ਆਫ ਕਾਸਟ ਇਲਾਜ ਚੱਲ ਰਿਹਾ, ਫਰਿਸ਼ਤੇ ਸਕੀਮ ਜੋ ਪੰਜਾਬ ਸਰਕਾਰ ਦੀ ਹੈ, ਉਹਦੇ ਤਹਿਤ ਚੱਲ ਰਿਹਾ ਹੈਗਾ ਤੇ ਨਾਲ ਦੀ ਨਾਲ ਕੰਪਨਸੇਸ਼ਨ, ਐਸ ਪਤਾ ਹੀ ਹੈ ਕਿ ਮਾਨਯੋਗ ਸੀਐਮ ਸਾਹਿਬ ਨੇ ਆਲਰੇਡੀ 2-2 ਲੱਖ ਦਾ ਕੰਪਨਸੇਸ਼ਨ ਆਲਰੇਡੀ ਦਿੱਤਾ ਜਾ ਚੁੱਕਿਆ ਐਂਡ ਫਰਦਰ ਹੋਰ ਕੰਪਨਸੇਸ਼ਨ ਵਾਸਤੇ ਡੀਸੀ ਸਾਹਿਬ ਵੱਲੋਂ ਵੀ ਅੱਗੇ ਪ੍ਰੋਸੈਸ ਚਲਾਇਆ ਗਿਆ ਹੈਗਾ। ਜਿਹੜੇ ਕਿ ਵਿਕਟਮਸ ਜਿਨ੍ਹਾਂ ਨੂੰ ਇੰਜਰੀਜ਼ ਆਈਆਂ, ਉਹਨਾਂ ਨੂੰ ਵੀ ਕੰਪਨਸੇਸ਼ਨ ਦੇਣ ਦੀ ਗੱਲ ਹੋਈ ਸੀਗੀ ਉਸ ਵਾਸਤੇ, ਐਂਡ ਜਿਹੜੀ ਕਿ ਉੱਥੇ ਮਾਲੀ ਨੁਕਸਾਨ ਹੋਇਆ ਲੋਕਾਂ ਨੂੰ ਕੋਈ ਦੁਕਾਨ ਜਾਂ ਘਰ ਦੇ ਵਿੱਚ, ਉਹਦਾ ਵੀ ਅਸੈਸਮੈਂਟ ਕਰਕੇ ਉਹਨਾਂ ਨੂੰ ਕੰਪਨਸੇਸ਼ਨ ਦੇਣ ਵਾਸਤੇ ਵੀ ਉਹ ਪ੍ਰੋਸੈਸ ਸਟਾਰਟ ਕੀਤਾ ਹੋਇਆ।
ਸਰ, ਅੱਜ ਤੱਕ।